ਚੰਗਾ ਨਹੀਂ ਸੀਗਾ। ਮਾਂ ਤੇ ਭੈਣ ਪਹਿਲਾਂ ਹੀ ਨਸ਼ੇ ਦੀ ਤਸਕਰੀ ਕਰਦੀਆਂ ਸੀਗੀਆਂ, ਪਹਿਲਾਂ ਹੀ ਉਹਨਾਂ ਤੇ ਦੋ ਦੋ ਤਿੰਨ ਤਿੰਨ ਪਰਚੇ ਜਿਹੜੇ ਉਹ ਦਰਜ ਨੇ। ਤਾਂ ਉਦੋਂ ਪਰਮਜੀਤ ਪੰਮੀ ਆਪਣਾ ਕਰੀਅਰ ਜਿਹੜਾ ਉਹ ਸਿੰਗਿੰਗ ਖੇਤਰ ਦੇ ਵਿੱਚ ਬਣਾ ਰਹੀ ਸੀਗੀ। ਤਾਂ ਉਸ ਸਮੇਂ ਤਾਂ ਇਹ ਇਹਨਾਂ ਚੀਜ਼ਾਂ ਤੋਂ ਵਾਂਝੀ ਰਹੀ, ਪਰ ਜਿਉਂ-ਜਿਉਂ ਕਰੋਨਾ ਕਾਲ ਦੇ ਸਮੇਂ ਦੇ ਵਿੱਚ ਤੰਗੀਆਂ ਤਰੁੱਠੀਆਂ ਆਈਆਂ, ਪਰਿਵਾਰ ਦਾ ਗੁਜ਼ਾਰਾ ਚੱਲਣਾ ਮੁਸ਼ਕਲ ਹੋਇਆ, ਤਾਂ ਉੱਥੇ ਹੀ ਫਿਰ ਪਰਮਜੀਤ ਪੰਮੀ ਨੇ ਆਪਣੀ ਫੈਮਿਲੀ ਦੇ ਨਾਲ ਮਿਲ ਕੇ ਇਹ ਜਿਹੜਾ ਚਿੱਟੇ ਦਾ ਬਿਜ਼ਨਸ ਹੈ, ਇਹਨੂੰ ਅੱਗੇ ਵਧਾਇਆ। ਔਰ ਪਿੱਛੇ ਜੇ ਤੁਸੀਂ ਖਬਰ ਵੀ ਸੁਣੀ ਹੋਣੀ ਹੈ ਕਿ ਇਹ ਜੇਲ੍ਹ ਦੇ ਵਿੱਚ ਗਈ ਪੰਮੀ, ਇਹਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਨੌਜਵਾਨ ਦੀ ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ ਹੈ। ਉਸ ਮਾਮਲੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹ ਜੇਲ੍ਹ ਵੀ ਗਈ ਤੇ ਜਦੋਂ ਜੇਲ੍ਹ ਤੋਂ ਬਾਹਰ ਆਈ, ਉਸ ਤੋਂ ਬਾਅਦ ਇਹਨੇ ਫੁੱਲ ਫਲੈਜ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਸਗੋਂ ਛੱਡਿਆ ਨਹੀਂ, ਆਪਣੇ ਭਰਾ ਦੇ ਨਾਲ ਮਿਲ ਕੇ ਤੇ ਚਿੱਟਾ ਵੇਚਣਾ ਸ਼ੁਰੂ ਕਰ ਦਿੱਤਾ। ਹੁਣ ਭਰਾ ਤੇ ਭੈਣ, ਯਾਨੀ ਕਿ ਪੰਮੀ ਤੇ ਉਹਦਾ ਭਰਾ, ਦੋਨੋਂ ਮਿਲ ਕੇ ਚਿੱਟੇ ਦੀ ਤਸਕਰੀ ਕਰਦੇ ਆ। ਲੁਧਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਦੇ ਨਾਲ ਇਹ ਸੰਬੰਧ ਰੱਖਦੀ ਹੈ, ਉੱਥੇ ਹੀ ਜਨਮ ਹੋਇਆ ਤੇ ਉੱਥੋਂ ਅੱਗੇ ਇਹ ਗਾਇਕੀ ਦੇ ਖੇਤਰ ਵੱਲ ਆਈ ਔਰ ਕਈ ਇਹਨੇ ਆਪਣੀਆਂ Song ਜਿਹੜੇ ਉਹ ਵੀ ਰਿਲੀਜ਼ ਕੀਤੇ। ਉਦੋਂ ਟੇਪਾਂ ਆਉਂਦੀਆਂ ਸੀ, ਟੇਪ ਰਿਕਾਰਡ ਕਰਕੇ ਉਹ ਵੀ ਰਿਲੀਜ਼ ਕੀਤੀਆਂ। ਫਿਰ ਉਸ ਤੋਂ ਬਾਅਦ ਕਈ ਸਟੇਜ ਸ਼ੋਅ ਵੀ ਕੀਤੇ ਔਰ ਪਰਮਜੀਤ ਪੰਮੀ ਦੇ ਕਈ ਗਾਣੇ ਜਿਹੜੇ ਉਹ ਮਕਬੂਲ ਹੋਏ। ਇੱਕ ਐਵੇਂ ਕਾਹਨੂੰ ਸ਼ੱਕ ਕਰਦਾ ਹੈ, ਗੋਲੀ ਚੱਲ ਜੂ, ਮਰੂਤੀ ਭੰਨ ਦੂੰ, ਤਾਂ ਇਹ ਗਾਣੇ ਜਿਹੜੇ ਹੈ ਉਹ 90 2000 ਦੇ ਸਮੇਂ ਦੇ ਵਿੱਚ ਬਹੁਤ ਹੀ ਹਿੱਟ ਗਾਣੇ ਸੀਗੇ ਜਦੋਂ ਇਹ ਗਾਣੇ ਆਏ ਔਰ ਇਹ ਕਾਫੀ ਹਿੱਟ ਰਹੇ। ਤੇ ਉਸ ਤੋਂ ਬਾਅਦ ਪੰਮੀ ਦਾ ਵੀ ਜਿਹੜਾ ਕਾਫੀ ਕੰਮ ਚੱਲਿਆ, ਸਟੇਜ ਸ਼ੋਅ ਜਿਹੜੇ ਉਹ ਬਹੁਤ ਮਿਲੇ, ਪਰ ਕਰੋਨਾ ਕਾਲ ਦੇ ਵਿੱਚ ਇਹ ਮਾਰ ਵੱਜੀ ਕਿ ਕੰਮ ਠੱਪ ਹੋ ਗਿਆ, ਸਟੇਜ ਸ਼ੋਅ ਮਿਲਣੇ ਬੰਦ ਹੋ ਗਏ ਤੇ ਉਸ ਤੋਂ ਬਾਅਦ ਗਲਤ ਰਸਤੇ ਤੇ ਪੰਮੀ ਚੱਲ ਪਈ ਕਿਉਂਕਿ ਮਾਂ ਤੇ ਭੈਣ ਪਹਿਲਾਂ ਤੋਂ ਹੀ ਚਿੱਟੇ ਦੀ ਤਸਕਰੀ ਜਿਹੜੀ ਉਹ ਕਰਦੀ ਸੀਗੀ ਔਰ ਪੰਮੀ ਨੇ ਆਪਣੇ ਭਰਾ ਨੂੰ ਨਾਲ ਲਿਆ ਔਰ ਦੋਨੋਂ ਜਾਣੇ ਮਿਲ ਕੇ ਚਿੱਟੇ ਦਾ ਕਾਰੋਬਾਰ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਤੇ ਹੁਣ 8 ਗ੍ਰਾਮ ਚਿੱਟੇ ਦੇ ਨਾਲ ਪਰਮਜੀਤ ਪੰਮੀ ਨੂੰ ਗ੍ਰਿਫਤਾਰ ਕਰ ਲਿਆ। ਆਪਰੇਸ਼ਨ ਪ੍ਰਹਾਰ 2.0 ਦੇ ਤਹਿਤ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ ਕਿਉਂਕਿ 12,000 ਤੋਂ ਵੱਧ ਪੁਲਿਸ ਕਰਮੀ ਤੇ 2000 ਤੋਂ ਵੱਧ ਟੀਮਾਂ ਜਿਹੜੀਆਂ ਨੇ ਉਹ ਇਸ ਕੰਮ ਦੇ ਲਈ ਬਣਾਈਆਂ ਗਈਆਂ ਨੇ। ਚਾਹੇ ਉਹ ਕੋਈ ਨਸ਼ਾ ਕਰਦਾ ਹੈ, ਤਸਕਰ ਹੈ ਜਾਂ ਫਿਰ ਕੋਈ ਗੈਂਗਸਟਰ ਹੈ, ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਇਹ ਆਪਰੇਸ਼ਨ ਪ੍ਰਹਾਰ ਦੇ ਤਹਿਤ ਪੰਜਾਬ ਪੁਲਿਸ ਦਾ ਕਹਿਣਾ ਹੈ। ਸੋ ਉਸੇ ਦੇ ਤਹਿਤ ਹੀ ਇਹ ਵੱਡੀ ਕਾਰਵਾਈ ਹੋਈ ਹੈ। ਪਰਮਜੀਤ ਪੰਮੀ ਜਿਹੜੀ ਕਿ Singer ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਭਰਾ ਦੇ ਨਾਲ 8 ਗ੍ਰਾਮ ਚਿੱਟੇ ਦੇ ਨਾਲ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਕਿਉਂਕਿ ਪਹਿਲਾਂ ਇਹ ਜਦੋਂ ਜੇਲ੍ਹ ਤੋਂ ਛੁੱਟ ਕੇ ਆਈ ਤਾਂ ਉਸ ਤੋਂ ਬਾਅਦ ਇਹਨੇ ਆਪਣੇ ਭਰਾ ਨੂੰ ਨਾਲ ਲਿਆ ਤੇ ਦੋਨਾਂ ਨੇ ਮਿਲ ਕੇ ਚਿੱਟੇ ਦਾ ਕੰਮ ਸ਼ੁਰੂ ਕਰ ਦਿੱਤਾ, ਚਿੱਟਾ ਸਮਗਲ ਕਰਦੇ ਸੀ। ਤਾਂ ਹੁਣ ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ 8 ਗ੍ਰਾਮ ਚਿੱਟਾ ਇਹਨਾਂ ਤੋਂ ਹਿਰਾਸਤੀ ਜਿਹੜੀ ਉਹ ਹੋਈ ਹੈ 8 ਗ੍ਰਾਮ ਚਿੱਟੇ ਦੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰਚਾ ਇਹਨਾਂ ਤੇ ਦਰਜ ਕਰ ਦਿੱਤਾ ਗਿਆ ਹੈ ਤੇ ਅਗਲੇਰੀ ਕਾਰਵਾਈ ਜਿਹੜੀ ਹੈ ਪੰਜਾਬ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਦੈਨਿਕ ਸਵੇਰਾ ਟੀਵੀ ਤੇ ਤੁਹਾਡਾ ਸਵਾਗਤ, ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਇਹ ਖਬਰ ਪੰਜਾਬ ਦੀ ਮਸ਼ਹੂਰ ਗਾਇਕਾ ਦੇ ਨਾਲ ਜੁੜੀ ਹੋਈ ਹੈ, ਜਿਹੜੀ ਕਿ ਇੱਕ ਸਮੇਂ ਬਹੁਤ ਹਿੱਟ ਗੀਤ ਦੇਣ ਵਾਲੀ ਮੰਨੀ ਜਾਂਦੀ ਹੈ, ਪਰ ਉਸ ਤੋਂ ਬਾਅਦ ਚਿੱਟੇ ਦੇ ਕਾਲੇ ਧੰਦੇ ਦੇ ਵਿੱਚ ਫਸ ਗਈ ਤੇ ਉਸ ਤੋਂ ਬਾਅਦ ਉਹਦੀ ਗ੍ਰਿਫਤਾਰੀ ਹੋਈ ਤੇ ਹੁਣ ਪੰਜਾਬ ਪੁਲਿਸ ਨੇ ਜਿਹੜਾ ਆਪਰੇਸ਼ਨ ਪ੍ਰਹਾਰ 2.0 ਸ਼ੁਰੂ ਕੀਤਾ ਹੈ, ਉੱਥੇ ਗ੍ਰਿਫਤਾਰੀ ਹੋਈ ਹੈ। ਸੋ ਇਸ ਦੇ ਤਹਿਤ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਸੀ, ਰੇਡ ਕੀਤੀਆਂ ਜਾ ਰਹੀਆਂ। ਤਾਂ ਇਸੇ ਦੌਰਾਨ ਪਰਮਜੀਤ ਪੰਮੀ, ਜਿਹੜੀ ਕਿ ਪੰਜਾਬੀ ਗਾਇਕਾ ਹੈ, ਕਈ ਦਹਾਕਿਆਂ ਤੋਂ ਉਹਨੇ ਕੰਮ ਕੀਤਾ। ਸਭ ਤੋਂ ਵੱਡੀ ਗੱਲ ਕਿ ਸਟੇਜ ਸ਼ੋਅ ਕੀਤੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ, ਔਰ ਜਦੋਂ ਕਰੋਨਾ ਕਾਲ ਤੋਂ ਪਹਿਲਾਂ ਜਿਹੜੀ ਇਹ ਤੰਗੀ ਆਈ ਸਾਰੇ ਲੋਕਾਂ ਤੇ, ਤਾਂ ਇਹਦੇ ਵਿੱਚ ਪਰਮਜੀਤ ਪੰਮੀ ਹੁਣਾਂ ਦਾ ਕੰਮ ਵੀ ਠੱਪ ਹੋ ਗਿਆ, ਜਿਹੜੇ ਸਟੇਜ ਸ਼ੋਅ ਮਿਲਦੇ ਸੀ ਉਹ ਵੀ ਬੰਦ ਹੋ ਗਏ, ਤਾਂ ਘਰ ਦਾ ਗੁਜ਼ਾਰਾ ਚੱਲਣਾ ਮੁਸ਼ਕਲ ਹੋ ਗਿਆ। ਤਾਂ ਉਸ ਤੋਂ ਬਾਅਦ ਪਰਮਜੀਤ ਪੰਮੀ ਨੇ ਆਪਣੀ ਫੈਮਿਲੀ ਦੇ ਨਾਲ, ਯਾਨੀ ਕਿ ਮਾਂ ਤੇ ਭੈਣ ਦੇ ਨਾਲ ਮਿਲ ਕੇ ਨਸ਼ੇ ਦਾ ਕਾਰੋਬਾਰ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਪੰਮੀ ਦਾ ਪਹਿਲਾਂ ਹੀ ਪਰਿਵਾਰਕ ਬੈਕਗ੍ਰਾਉਂਡ ਜਿਹੜਾ ਉਹ ਕੋਈ ਚੰਗਾ ਨਹੀਂ ਸੀਗਾ। ਮਾਂ ਤੇ ਭੈਣ ਪਹਿਲਾਂ ਹੀ ਨਸ਼ੇ ਦੀ ਤਸਕਰੀ ਕਰਦੀਆਂ ਸੀਗੀਆਂ, ਪਹਿਲਾਂ ਹੀ ਉਹਨਾਂ ਤੇ 2-2 3-3 ਪਰਚੇ ਜਿਹੜੇ ਉਹ ਦਰਜ ਨੇ। ਤਾਂ ਉਦੋਂ ਪਰਮਜੀਤ ਪੰਮੀ ਆਪਣਾ ਕਰੀਅਰ ਜਿਹੜਾ ਉਹ ਸਿੰਗਿੰਗ ਖੇਤਰ ਦੇ ਵਿੱਚ ਬਣਾ ਰਹੀ ਸੀਗੀ, ਤਾਂ ਉਸ ਸਮੇਂ ਤਾਂ ਇਹ ਇਹਨਾਂ ਚੀਜ਼ਾਂ ਤੋਂ ਵਾਂਝੀ ਰਹੀ, ਪਰ ਜਿਉਂ-ਜਿਉਂ ਕਰੋਨਾ ਕਾਲ ਦੇ ਸਮੇਂ ਦੇ ਵਿੱਚ ਤੰਗੀਆਂ ਤਰੁੱਠੀਆਂ ਆਈਆਂ, ਪਰਿਵਾਰ ਦਾ ਗੁਜ਼ਾਰਾ ਚੱਲਣਾ ਮੁਸ਼ਕਲ ਹੋਇਆ, ਤਾਂ ਉੱਥੇ ਹੀ ਫਿਰ ਪਰਮਜੀਤ ਪੰਮੀ ਨੇ ਆਪਣੀ ਫੈਮਿਲੀ ਦੇ ਨਾਲ ਮਿਲ ਕੇ ਇਹ ਜਿਹੜਾ ਚਿੱਟੇ ਦਾ ਬਿਜ਼ਨਸ ਹੈ ਇਹਨੂੰ ਅੱਗੇ ਵਧਾਇਆ। ਔਰ ਪਿੱਛੇ ਜੇ ਤੁਸੀਂ ਖਬਰ ਵੀ ਸੁਣੀ ਹੋਣੀ ਹੈ ਕਿ ਇਹ ਜੇਲ੍ਹ ਦੇ ਵਿੱਚ ਗਈ ਪੰਮੀ, ਇਹਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਨੌਜਵਾਨ ਦੀ ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ ਹੈ। ਉਸ ਮਾਮਲੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹ ਜੇਲ੍ਹ ਵੀ ਗਈ, ਤੇ ਜਦੋਂ ਜੇਲ੍ਹ ਤੋਂ ਬਾਹਰ ਆਈ ਉਸ ਤੋਂ ਬਾਅਦ ਇਹਨੇ ਫੁੱਲ ਫਲੈਜ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਸਗੋਂ ਛੱਡਿਆ ਨਹੀਂ, ਆਪਣੇ ਭਰਾ ਦੇ ਨਾਲ ਮਿਲ ਕੇ ਤੇ ਚਿੱਟਾ ਵੇਚਣਾ ਸ਼ੁਰੂ ਕਰ ਦਿੱਤਾ। ਹੁਣ ਭਰਾ ਤੇ ਭੈਣ, ਯਾਨੀ ਕਿ ਪੰਮੀ ਤੇ ਉਹਦਾ ਭਰਾ ਦੋਨੋਂ ਮਿਲ ਕੇ ਚਿੱਟੇ ਦੀ ਤਸਕਰੀ ਕਰਦੇ ਆ। ਲੁਧਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਦੇ ਨਾਲ ਇਹ ਸੰਬੰਧ ਰੱਖਦੀ ਹੈ, ਉੱਥੇ ਹੀ ਜਨਮ ਹੋਇਆ ਤੇ ਉੱਥੋਂ ਅੱਗੇ ਇਹ ਗਾਇਕੀ ਦੇ ਖੇਤਰ ਵੱਲ ਆਈ ਔਰ ਕਈ ਇਹਨੇ ਆਪਣੀਆਂ Song ਜਿਹੜੇ ਉਹ ਵੀ ਰਿਲੀਜ਼ ਕੀਤੇ। ਉਦੋਂ ਟੇਪਾਂ ਆਉਂਦੀਆਂ ਸੀ, ਟੇਪ ਰਿਕਾਰਡ ਕਰਕੇ ਉਹ ਵੀ ਰਿਲੀਜ਼ ਕੀਤੀਆਂ। ਫਿਰ ਉਸ ਤੋਂ ਬਾਅਦ ਕਈ ਸਟੇਜ ਸ਼ੋਅ ਵੀ ਕੀਤੇ ਔਰ ਪਰਮਜੀਤ ਪੰਮੀ ਦੇ ਕਈ ਗਾਣੇ ਜਿਹੜੇ ਉਹ ਮਕਬੂਲ ਹੋਏ। ਇੱਕ ਐਵੇਂ ਕਾਹਨੂੰ ਸ਼ੱਕ ਕਰਦਾ ਹੈ, ਗੋਲੀ ਚੱਲ ਜੂ, ਮਰੂਤੀ ਭੰਨ ਦੂੰ। ਤਾਂ ਇਹ ਗਾਣੇ ਜਿਹੜੇ ਹੈ ਉਹ 90 2000 ਦੇ ਸਮੇਂ ਦੇ ਵਿੱਚ ਬਹੁਤ ਹੀ ਹਿੱਟ ਗਾਣੇ ਸੀਗੇ। ਜਦੋਂ ਇਹ ਗਾਣੇ ਆਏ ਔਰ ਇਹ ਕਾਫੀ ਹਿੱਟ ਰਹੇ ਤੇ ਉਸ ਤੋਂ ਬਾਅਦ ਪੰਮੀ ਦਾ ਵੀ ਜਿਹੜਾ ਕਾਫੀ ਕੰਮ ਚੱਲਿਆ, ਸਟੇਜ ਸ਼ੋਅ ਜਿਹੜੇ ਉਹ ਬਹੁਤ ਮਿਲੇ, ਪਰ ਕਰੋਨਾ ਕਾਲ ਦੇ ਵਿੱਚ ਇਹ ਮਾਰ ਵੱਜੀ ਕਿ ਕੰਮ ਠੱਪ ਹੋ ਗਿਆ, ਸਟੇਜ ਸ਼ੋਅ ਮਿਲਣੇ ਬੰਦ ਹੋ ਗਏ ਤੇ ਉਸ ਤੋਂ ਬਾਅਦ ਗਲਤ ਰਸਤੇ ਤੇ ਪੰਮੀ ਚੱਲ ਪਈ, ਕਿਉਂਕਿ ਮਾਂ ਤੇ ਭੈਣ ਪਹਿਲਾਂ ਤੋਂ ਹੀ ਚਿੱਟੇ ਦੀ ਤਸਕਰੀ ਜਿਹੜੀ ਉਹ ਕਰਦੀ ਸੀਗੀ ਔਰ ਪੰਮੀ ਨੇ ਆਪਣੇ ਭਰਾ ਨੂੰ ਨਾਲ ਲਿਆ ਔਰ ਦੋਨੋਂ ਜਾਣੇ ਮਿਲ ਕੇ ਚਿੱਟੇ ਦਾ ਕਾਰੋਬਾਰ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਤੇ ਹੁਣ 8 ਗ੍ਰਾਮ ਚਿੱਟੇ ਦੇ ਨਾਲ ਪਰਮਜੀਤ ਪੰਮੀ ਨੂੰ ਗ੍ਰਿਫਤਾਰ ਕਰ ਲਿਆ। ਆਪਰੇਸ਼ਨ ਪ੍ਰਹਾਰ 2.0 ਦੇ ਤਹਿਤ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਕਿਉਂਕਿ 12,000 ਤੋਂ ਵੱਧ ਪੁਲਿਸ ਕਰਮੀ ਤੇ 2000 ਤੋਂ ਵੱਧ ਟੀਮਾਂ ਜਿਹੜੀਆਂ ਨੇ ਉਹ ਇਸ ਕੰਮ ਦੇ ਲਈ ਬਣਾਈਆਂ ਗਈਆਂ ਨੇ। ਚਾਹੇ ਉਹ ਕੋਈ ਨਸ਼ਾ ਕਰਦਾ ਹੈ, ਤਸਕਰ ਹੈ ਜਾਂ ਫਿਰ ਕੋਈ ਗੈਂਗਸਟਰ ਹੈ, ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਇਹ ਆਪਰੇਸ਼ਨ ਪ੍ਰਹਾਰ ਦੇ ਤਹਿਤ ਪੰਜਾਬ ਪੁਲਿਸ ਦਾ ਕਹਿਣਾ ਹੈ। ਸੋ ਉਸੇ ਦੇ ਤਹਿਤ ਹੀ ਇਹ ਵੱਡੀ ਕਾਰਵਾਈ ਹੋਈ ਹੈ। ਪਰਮਜੀਤ ਪੰਮੀ ਜਿਹੜੀ ਕਿ Singer ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਭਰਾ ਦੇ ਨਾਲ 8 ਗ੍ਰਾਮ ਚਿੱਟੇ ਦੇ ਨਾਲ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਿਉਂਕਿ ਪਹਿਲਾਂ ਇਹ ਜਦੋਂ ਜੇਲ੍ਹ ਤੋਂ ਛੁੱਟ ਕੇ ਆਈ ਤਾਂ ਉਸ ਤੋਂ ਬਾਅਦ ਇਹਨੇ ਆਪਣੇ ਭਰਾ ਨੂੰ ਨਾਲ ਲਿਆ ਤੇ ਦੋਨਾਂ ਨੇ ਮਿਲ ਕੇ ਚਿੱਟੇ ਦਾ ਕੰਮ ਸ਼ੁਰੂ ਕਰ ਦਿੱਤਾ। ਚਿੱਟਾ ਸਮਗਲ ਕਰਦੇ ਸੀ। ਤਾਂ ਹੁਣ ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ 8 ਗ੍ਰਾਮ ਚਿੱਟਾ ਇਹਨਾਂ ਤੋਂ ਹਿਰਾਸਤੀ ਜਿਹੜੀ ਉਹ ਹੋਈ ਹੈ 8 ਗ੍ਰਾਮ ਚਿੱਟੇ ਦੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰਚਾ ਇਹਨਾਂ ਤੇ ਦਰਜ ਕਰ ਦਿੱਤਾ ਗਿਆ ਹੈ ਤੇ ਅਗਲੇਰੀ ਕਾਰਵਾਈ ਜਿਹੜੀ ਹੈ ਪੰਜਾਬ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਦੈਨਿਕ ਸਵੇਰਾ ਟੀਵੀ ਤੇ ਤੁਹਾਡਾ ਸਵਾਗਤ, ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਇਹ ਖਬਰ ਪੰਜਾਬ ਦੀ ਮਸ਼ਹੂਰ ਗਾਇਕਾ ਦੇ ਨਾਲ ਜੁੜੀ ਹੋਈ ਹੈ, ਜਿਹੜੀ ਕਿ ਇੱਕ ਸਮੇਂ ਬਹੁਤ ਹਿੱਟ ਗੀਤ ਦੇਣ ਵਾਲੀ ਮੰਨੀ ਜਾਂਦੀ ਹੈ, ਪਰ ਉਸ ਤੋਂ ਬਾਅਦ ਚਿੱਟੇ ਦੇ ਕਾਲੇ ਧੰਦੇ ਦੇ ਵਿੱਚ ਫਸ ਗਈ ਤੇ ਉਸ ਤੋਂ ਬਾਅਦ ਉਹਦੀ ਗ੍ਰਿਫਤਾਰੀ ਹੋਈ। ਤੇ ਹੁਣ ਪੰਜਾਬ ਪੁਲਿਸ ਨੇ ਜਿਹੜਾ ਆਪਰੇਸ਼ਨ ਪ੍ਰਹਾਰ 2.0 ਸ਼ੁਰੂ ਕੀਤਾ ਹੈ, ਉੱਥੇ ਗ੍ਰਿਫਤਾਰੀ ਹੋਈ ਹੈ। ਸੋ ਇਸ ਦੇ ਤਹਿਤ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਸੀ, ਰੇਡ ਕੀਤੀਆਂ ਜਾ ਰਹੀਆਂ। ਤਾਂ ਇਸੇ ਦੌਰਾਨ ਪਰਮਜੀਤ ਪੰਮੀ ਜਿਹੜੀ ਕਿ ਪੰਜਾਬੀ ਗਾਇਕਾ ਹੈ, ਕਈ ਦਹਾਕਿਆਂ ਤੋਂ ਉਹਨੇ ਕੰਮ ਕੀਤਾ। ਸਭ ਤੋਂ ਵੱਡੀ ਗੱਲ ਕਿ ਸਟੇਜ ਸ਼ੋਅ ਕੀਤੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ, ਔਰ ਜਦੋਂ ਕਰੋਨਾ ਕਾਲ ਤੋਂ ਪਹਿਲਾਂ ਜਿਹੜੀ ਇਹ ਤੰਗੀ ਆਈ ਸਾਰੇ ਲੋਕਾਂ ਤੇ, ਤਾਂ ਇਹਦੇ ਵਿੱਚ ਪਰਮਜੀਤ ਪੰਮੀ ਹੁਣਾਂ ਦਾ ਕੰਮ ਵੀ ਠੱਪ ਹੋ ਗਿਆ। ਜਿਹੜੇ ਸਟੇਜ ਸ਼ੋਅ ਮਿਲਦੇ ਸੀ ਉਹ ਵੀ ਬੰਦ ਹੋ ਗਏ, ਤਾਂ ਘਰ ਦਾ ਗੁਜ਼ਾਰਾ ਚੱਲਣਾ ਮੁਸ਼ਕਲ ਹੋ ਗਿਆ। ਤਾਂ ਉਸ ਤੋਂ ਬਾਅਦ ਪਰਮਜੀਤ ਪੰਮੀ ਨੇ ਆਪਣੀ ਫੈਮਿਲੀ ਦੇ ਨਾਲ, ਯਾਨੀ ਕਿ ਮਾਂ ਤੇ ਭੈਣ ਦੇ ਨਾਲ ਮਿਲ ਕੇ ਨਸ਼ੇ ਦਾ ਕਾਰੋਬਾਰ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਪੰਮੀ ਦਾ ਪਹਿਲਾਂ ਹੀ ਪਰਿਵਾਰਕ ਬੈਕਗ੍ਰਾਉਂਡ ਜਿਹੜਾ ਉਹ ਕੋਈ ਚੰਗਾ ਨਹੀਂ ਸੀਗਾ। ਮਾਂ ਤੇ ਭੈਣ ਪਹਿਲਾਂ ਹੀ ਨਸ਼ੇ ਦੀ ਤਸਕਰੀ ਕਰਦੀਆਂ ਸੀਗੀਆਂ, ਪਹਿਲਾਂ ਹੀ ਉਹਨਾਂ ਤੇ 2-2 3-3 ਪਰਚੇ ਜਿਹੜੇ ਉਹ ਦਰਜ ਨੇ। ਤਾਂ ਉਦੋਂ ਪਰਮਜੀਤ ਪੰਮੀ ਆਪਣਾ ਕਰੀਅਰ ਜਿਹੜਾ ਉਹ ਸਿੰਗਿੰਗ ਖੇਤਰ ਦੇ ਵਿੱਚ ਬਣਾ ਰਹੀ ਸੀਗੀ, ਤਾਂ ਉਸ ਸਮੇਂ ਤਾਂ ਇਹ ਇਹਨਾਂ ਚੀਜ਼ਾਂ ਤੋਂ ਵਾਂਝੀ ਰਹੀ, ਪਰ ਜਿਉਂ-ਜਿਉਂ ਕਰੋਨਾ ਕਾਲ ਦੇ ਸਮੇਂ ਦੇ ਵਿੱਚ ਤੰਗੀਆਂ ਤਰੁੱਠੀਆਂ ਆਈਆਂ, ਪਰਿਵਾਰ ਦਾ ਗੁਜ਼ਾਰਾ ਚੱਲਣਾ ਮੁਸ਼ਕਲ ਹੋਇਆ, ਤਾਂ ਉੱਥੇ ਹੀ ਫਿਰ ਪਰਮਜੀਤ ਪੰਮੀ ਨੇ ਆਪਣੀ ਫੈਮਿਲੀ ਦੇ ਨਾਲ ਮਿਲ ਕੇ ਇਹ ਜਿਹੜਾ ਚਿੱਟੇ ਦਾ ਬਿਜ਼ਨਸ ਹੈ, ਇਹਨੂੰ ਅੱਗੇ ਵਧਾਇਆ। ਔਰ ਪਿੱਛੇ ਜੇ ਤੁਸੀਂ ਖਬਰ ਵੀ ਸੁਣੀ ਹੋਣੀ ਹੈ ਕਿ ਇਹ ਜੇਲ੍ਹ ਦੇ ਵਿੱਚ ਗਈ ਪੰਮੀ, ਇਹਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਨੌਜਵਾਨ ਦੀ ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ ਹੈ। ਉਸ ਮਾਮਲੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹ ਜੇਲ੍ਹ ਵੀ ਗਈ, ਤੇ ਜਦੋਂ ਜੇਲ੍ਹ ਤੋਂ ਬਾਹਰ ਆਈ, ਉਸ ਤੋਂ ਬਾਅਦ ਇਹਨੇ ਫੁੱਲ ਫਲੈਜ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਸਗੋਂ ਛੱਡਿਆ ਨਹੀਂ, ਆਪਣੇ ਭਰਾ ਦੇ ਨਾਲ ਮਿਲ ਕੇ ਤੇ ਚਿੱਟਾ ਵੇਚਣਾ ਸ਼ੁਰੂ ਕਰ ਦਿੱਤਾ। ਹੁਣ ਭਰਾ ਤੇ ਭੈਣ, ਯਾਨੀ ਕਿ ਪੰਮੀ ਤੇ ਉਹਦਾ ਭਰਾ, ਦੋਨੋਂ ਮਿਲ ਕੇ ਚਿੱਟੇ ਦੀ ਤਸਕਰੀ ਕਰਦੇ ਆ। ਲੁਧਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਦੇ ਨਾਲ ਇਹ ਸੰਬੰਧ ਰੱਖਦੀ ਹੈ, ਉੱਥੇ ਹੀ ਜਨਮ ਹੋਇਆ ਤੇ ਉੱਥੋਂ ਅੱਗੇ ਇਹ ਗਾਇਕੀ ਦੇ ਖੇਤਰ ਵੱਲ ਆਈ ਔਰ ਕਈ ਇਹਨੇ ਆਪਣੀਆਂ Song ਜਿਹੜੇ ਉਹ ਵੀ ਰਿਲੀਜ਼ ਕੀਤੇ। ਉਦੋਂ ਟੇਪਾਂ ਆਉਂਦੀਆਂ ਸੀ, ਟੇਪ ਰਿਕਾਰਡ ਕਰਕੇ ਉਹ ਵੀ ਰਿਲੀਜ਼ ਕੀਤੀਆਂ। ਫਿਰ ਉਸ ਤੋਂ ਬਾਅਦ ਕਈ ਸਟੇਜ ਸ਼ੋਅ ਵੀ ਕੀਤੇ ਔਰ ਪਰਮਜੀਤ ਪੰਮੀ ਦੇ ਕਈ ਗਾਣੇ ਜਿਹੜੇ ਉਹ ਮਕਬੂਲ ਹੋਏ। ਇੱਕ ਐਵੇਂ ਕਾਹਨੂੰ ਸ਼ੱਕ ਕਰਦਾ ਹੈ, ਗੋਲੀ ਚੱਲ ਜੂ, ਮਰੂਤੀ ਭੰਨ ਦੂ, ਤਾਂ ਇਹ ਗਾਣੇ ਜਿਹੜੇ ਹੈ ਉਹ 90 2000 ਦੇ ਸਮੇਂ ਦੇ ਵਿੱਚ ਬਹੁਤ ਹੀ ਹਿੱਟ ਗਾਣੇ ਸੀਗੇ ਜਦੋਂ ਇਹ ਗਾਣੇ ਆਏ ਔਰ ਇਹ ਕਾਫੀ ਹਿੱਟ ਰਹੇ। ਤੇ ਉਸ ਤੋਂ ਬਾਅਦ ਪੰਮੀ ਦਾ ਵੀ ਜਿਹੜਾ ਕਾਫੀ ਕੰਮ ਚੱਲਿਆ, ਸਟੇਜ ਸ਼ੋਅ ਜਿਹੜੇ ਉਹ ਬਹੁਤ ਮਿਲੇ, ਪਰ ਕਰੋਨਾ ਕਾਲ ਦੇ ਵਿੱਚ ਇਹ ਮਾਰ ਵੱਜੀ ਕਿ ਕੰਮ ਠੱਪ ਹੋ ਗਿਆ, ਸਟੇਜ ਸ਼ੋਅ ਮਿਲਣੇ ਬੰਦ ਹੋ ਗਏ ਤੇ ਉਸ ਤੋਂ ਬਾਅਦ ਗਲਤ ਰਸਤੇ ਤੇ ਪੰਮੀ ਚੱਲ ਪਈ, ਕਿਉਂਕਿ ਮਾਂ ਤੇ ਭੈਣ ਪਹਿਲਾਂ ਤੋਂ ਹੀ ਚਿੱਟੇ ਦੀ ਤਸਕਰੀ ਜਿਹੜੀ ਉਹ ਕਰਦੀ ਸੀਗੀ ਔਰ ਪੰਮੀ ਨੇ ਆਪਣੇ ਭਰਾ ਨੂੰ ਨਾਲ ਲਿਆ ਔਰ ਦੋਨੋਂ ਜਾਣੇ ਮਿਲ ਕੇ ਚਿੱਟੇ ਦਾ ਕਾਰੋਬਾਰ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਤੇ ਹੁਣ 8 ਗ੍ਰਾਮ ਚਿੱਟੇ ਦੇ ਨਾਲ ਪਰਮਜੀਤ ਪੰਮੀ ਨੂੰ ਗ੍ਰਿਫਤਾਰ ਕਰ ਲਿਆ। ਆਪਰੇਸ਼ਨ ਪ੍ਰਹਾਰ 2.0 ਦੇ ਤਹਿਤ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਕਿਉਂਕਿ 12,000 ਤੋਂ ਵੱਧ ਪੁਲਿਸ ਕਰਮੀ ਤੇ 2000 ਤੋਂ ਵੱਧ ਟੀਮਾਂ ਜਿਹੜੀਆਂ ਨੇ ਉਹ ਇਸ ਕੰਮ ਦੇ ਲਈ ਬਣਾਈਆਂ ਗਈਆਂ ਨੇ। ਚਾਹੇ ਉਹ ਕੋਈ ਨਸ਼ਾ ਕਰਦਾ ਹੈ, ਤਸਕਰ ਹੈ ਜਾਂ ਫਿਰ ਕੋਈ ਗੈਂਗਸਟਰ ਹੈ, ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਇਹ ਆਪਰੇਸ਼ਨ ਪ੍ਰਹਾਰ ਦੇ ਤਹਿਤ ਪੰਜਾਬ ਪੁਲਿਸ ਦਾ ਕਹਿਣਾ ਹੈ। ਸੋ ਉਸੇ ਦੇ ਤਹਿਤ ਹੀ ਇਹ ਵੱਡੀ ਕਾਰਵਾਈ ਹੋਈ ਹੈ। ਪਰਮਜੀਤ ਪੰਮੀ ਜਿਹੜੀ ਕਿ Singer ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਭਰਾ ਦੇ ਨਾਲ 8 ਗ੍ਰਾਮ ਚਿੱਟੇ ਦੇ ਨਾਲ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਿਉਂਕਿ ਪਹਿਲਾਂ ਇਹ ਜਦੋਂ ਜੇਲ੍ਹ ਤੋਂ ਛੁੱਟ ਕੇ ਆਈ ਤਾਂ ਉਸ ਤੋਂ ਬਾਅਦ ਇਹਨੇ ਆਪਣੇ ਭਰਾ ਨੂੰ ਨਾਲ ਲਿਆ ਤੇ ਦੋਨਾਂ ਨੇ ਮਿਲ ਕੇ ਚਿੱਟੇ ਦਾ ਕੰਮ ਸ਼ੁਰੂ ਕਰ ਦਿੱਤਾ। ਚਿੱਟਾ ਸਮਗਲ ਕਰਦੇ ਸੀ, ਤਾਂ ਹੁਣ ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ 8 ਗ੍ਰਾਮ ਚਿੱਟਾ ਇਹਨਾਂ ਤੋਂ ਹਿਰਾਸਤੀ ਜਿਹੜੀ ਉਹ ਹੋਈ ਹੈ 8 ਗ੍ਰਾਮ ਚਿੱਟੇ ਦੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰਚਾ ਇਹਨਾਂ ਤੇ ਦਰਜ ਕਰ ਦਿੱਤਾ ਗਿਆ ਹੈ ਤੇ ਅਗਲੇਰੀ ਕਾਰਵਾਈ ਜਿਹੜੀ ਹੈ ਪੰਜਾਬ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਦੈਨਿਕ ਸਵੇਰਾ ਟੀਵੀ ਤੇ ਤੁਹਾਡਾ ਸਵਾਗਤ, ਮੈਂ ਖਾਂ ਜਸਪਾਲ ਸਿੰਘ ਸੰਧੂ। ਤਾਂ ਇਹ ਖਬਰ ਪੰਜਾਬ ਦੀ ਮਸ਼ਹੂਰ ਗਾਇਕਾ ਦੇ ਨਾਲ ਜੁੜੀ ਹੋਈ ਹੈ, ਜਿਹੜੀ ਕਿ ਇੱਕ ਸਮੇਂ ਬਹੁਤ ਹਿੱਟ ਗੀਤ ਦੇਣ ਵਾਲੀ ਮੰਨੀ ਜਾਂਦੀ ਹੈ, ਪਰ ਉਸ ਤੋਂ ਬਾਅਦ ਚਿੱਟੇ ਦੇ ਕਾਲੇ ਧੰਦੇ ਦੇ ਵਿੱਚ ਫਸ ਗਈ ਤੇ ਉਸ ਤੋਂ ਬਾਅਦ ਉਹਦੀ ਗ੍ਰਿਫਤਾਰੀ ਹੋਈ ਤੇ ਹੁਣ ਪੰਜਾਬ ਪੁਲਿਸ ਨੇ ਜਿਹੜਾ ਆਪਰੇਸ਼ਨ ਪ੍ਰਹਾਰ 2.0 ਸ਼ੁਰੂ ਕੀਤਾ ਹੈ, ਉੱਥੇ ਗ੍ਰਿਫਤਾਰੀ ਹੋਈ ਹੈ। ਸੋ ਇਸ ਦੇ ਤਹਿਤ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਸੀ, ਰੇਡ ਕੀਤੀਆਂ ਜਾ ਰਹੀਆਂ। ਤਾਂ ਇਸੇ ਦੌਰਾਨ ਪਰਮਜੀਤ ਪੰਮੀ, ਜਿਹੜੀ ਕਿ ਪੰਜਾਬੀ ਗਾਇਕਾ ਹੈ, ਕਈ ਦਹਾਕਿਆਂ ਤੋਂ ਉਹਨੇ ਕੰਮ ਕੀਤਾ। ਸਭ ਤੋਂ ਵੱਡੀ ਗੱਲ ਕਿ ਸਟੇਜ ਸ਼ੋਅ ਕੀਤੇ ਪੰਜਾਬ ਦੇ ਵੱਖ-ਵੱਖ ਥਾਵਾਂ ਤੇ, ਔਰ ਜਦੋਂ ਕਰੋਨਾ ਕਾਲ ਤੋਂ ਪਹਿਲਾਂ ਜਿਹੜੀ ਇਹ ਤੰਗੀ ਆਈ ਸਾਰੇ ਲੋਕਾਂ ਤੇ, ਤਾਂ ਇਹਦੇ ਵਿੱਚ ਪਰਮਜੀਤ ਪੰਮੀ ਹੁਣਾਂ ਦਾ ਕੰਮ ਵੀ ਠੱਪ ਹੋ ਗਿਆ। ਜਿਹੜੇ ਸਟੇਜ ਸ਼ੋਅ ਮਿਲਦੇ ਸੀ ਉਹ ਵੀ ਬੰਦ ਹੋ ਗਏ, ਤਾਂ ਘਰ ਦਾ ਗੁਜ਼ਾਰਾ ਚੱਲਣਾ ਮੁਸ਼ਕਲ ਹੋ ਗਿਆ। ਤਾਂ ਉਸ ਤੋਂ ਬਾਅਦ ਪਰਮਜੀਤ ਪੰਮੀ ਨੇ ਆਪਣੀ ਫੈਮਿਲੀ ਦੇ ਨਾਲ, ਯਾਨੀ ਕਿ ਮਾਂ ਤੇ ਭੈਣ ਦੇ ਨਾਲ ਮਿਲ ਕੇ ਨਸ਼ੇ ਦਾ ਕਾਰੋਬਾਰ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਪੰਮੀ ਦਾ ਪਹਿਲਾਂ ਹੀ ਪਰਿਵਾਰਕ ਬੈਕਗ੍ਰਾਉਂਡ ਜਿਹੜਾ ਉਹ ਕੋਈ ਚੰਗਾ ਨਹੀਂ ਸੀਗਾ। ਮਾਂ ਤੇ ਭੈਣ ਪਹਿਲਾਂ ਹੀ ਨਸ਼ੇ ਦੀ ਤਸਕਰੀ ਕਰਦੀਆਂ ਸੀਗੀਆਂ, ਪਹਿਲਾਂ ਹੀ ਉਹਨਾਂ ਤੇ ਦੋ ਦੋ ਤਿੰਨ ਤਿੰਨ ਪਰਚੇ ਜਿਹੜੇ ਉਹ ਦਰਜ ਨੇ। ਤਾਂ ਉਦੋਂ ਪਰਮਜੀਤ ਪੰਮੀ ਆਪਣਾ ਕਰੀਅਰ ਜਿਹੜਾ ਉਹ ਸਿੰਗਿੰਗ ਖੇਤਰ ਦੇ ਵਿੱਚ ਬਣਾ ਰਹੀ ਸੀਗੀ। ਤਾਂ ਉਸ ਸਮੇਂ ਤਾਂ ਇਹ ਇਹਨਾਂ ਚੀਜ਼ਾਂ ਤੋਂ ਵਾਂਝੀ ਰਹੀ, ਪਰ ਜਿਉਂ-ਜਿਉਂ ਕਰੋਨਾ ਕਾਲ ਦੇ ਸਮੇਂ ਦੇ ਵਿੱਚ ਤੰਗੀਆਂ ਤਰੁੱਠੀਆਂ ਆਈਆਂ, ਪਰਿਵਾਰ ਦਾ ਗੁਜ਼ਾਰਾ ਚੱਲਣਾ ਮੁਸ਼ਕਲ ਹੋਇਆ, ਤਾਂ ਉੱਥੇ ਹੀ ਫਿਰ ਪਰਮਜੀਤ ਪੰਮੀ ਨੇ ਆਪਣੀ ਫੈਮਿਲੀ ਦੇ ਨਾਲ ਮਿਲ ਕੇ ਇਹ ਜਿਹੜਾ ਚਿੱਟੇ ਦਾ ਬਿਜ਼ਨਸ ਹੈ ਇਹਨੂੰ ਅੱਗੇ ਵਧਾਇਆ। ਔਰ ਪਿੱਛੇ ਜੇ ਤੁਸੀਂ ਖਬਰ ਵੀ ਸੁਣੀ ਹੋਣੀ ਹੈ ਕਿ ਇਹ ਜੇਲ੍ਹ ਦੇ ਵਿੱਚ ਗਈ ਪੰਮੀ, ਇਹਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਨੌਜਵਾਨ ਦੀ ਓਵਰਡੋਜ਼ ਦੇ ਨਾਲ ਮੌਤ ਹੋ ਜਾਂਦੀ ਹੈ। ਉਸ ਮਾਮਲੇ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹ ਜੇਲ੍ਹ ਵੀ ਗਈ, ਤੇ ਜਦੋਂ ਜੇਲ੍ਹ ਤੋਂ ਬਾਹਰ ਆਈ ਉਸ ਤੋਂ ਬਾਅਦ ਇਹਨੇ ਫੁੱਲ ਫਲੈਜ ਹੀ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਸਗੋਂ ਛੱਡਿਆ ਨਹੀਂ, ਆਪਣੇ ਭਰਾ ਦੇ ਨਾਲ ਮਿਲ ਕੇ ਤੇ ਚਿੱਟਾ ਵੇਚਣਾ ਸ਼ੁਰੂ ਕਰ ਦਿੱਤਾ। ਹੁਣ ਭਰਾ ਤੇ ਭੈਣ, ਯਾਨੀ ਕਿ ਪੰਮੀ ਤੇ ਉਹਦਾ ਭਰਾ ਦੋਨੋਂ ਮਿਲ ਕੇ ਚਿੱਟੇ ਦੀ ਤਸਕਰੀ ਕਰਦੇ ਆ। ਲੁਧਿਆਣਾ ਦੇ ਇੱਕ ਛੋਟੇ ਜਿਹੇ ਪਿੰਡ ਦੇ ਨਾਲ ਇਹ ਸੰਬੰਧ ਰੱਖਦੀ ਹੈ, ਉੱਥੇ ਹੀ ਜਨਮ ਹੋਇਆ ਤੇ ਉੱਥੋਂ ਅੱਗੇ ਇਹ ਗਾਇਕੀ ਦੇ ਖੇਤਰ ਵੱਲ ਆਈ ਔਰ ਕਈ ਇਹਨੇ ਆਪਣੀਆਂ Song ਜਿਹੜੇ ਉਹ ਵੀ ਰਿਲੀਜ਼ ਕੀਤੇ। ਉਦੋਂ ਟੇਪਾਂ ਆਉਂਦੀਆਂ ਸੀ, ਟੇਪ ਰਿਕਾਰਡ ਕਰਕੇ ਉਹ ਵੀ ਰਿਲੀਜ਼ ਕੀਤੀਆਂ। ਫਿਰ ਉਸ ਤੋਂ ਬਾਅਦ ਕਈ ਸਟੇਜ ਸ਼ੋਅ ਵੀ ਕੀਤੇ ਔਰ ਪਰਮਜੀਤ ਪੰਮੀ ਦੇ ਕਈ ਗਾਣੇ ਜਿਹੜੇ ਉਹ ਮਕਬੂਲ ਹੋਏ। ਇੱਕ ਐਵੇਂ ਕਾਹਨੂੰ ਸ਼ੱਕ ਕਰਦਾ ਹੈ, ਗੋਲੀ ਚੱਲ ਜੂ, ਮਰੂਤੀ ਭੰਨ ਦੂੰ। ਤਾਂ ਇਹ ਗਾਣੇ ਜਿਹੜੇ ਹੈ ਉਹ 90 2000 ਦੇ ਸਮੇਂ ਦੇ ਵਿੱਚ ਬਹੁਤ ਹੀ ਹਿੱਟ ਗਾਣੇ ਸੀਗੇ ਜਦੋਂ ਇਹ ਗਾਣੇ ਆਏ ਔਰ ਇਹ ਕਾਫੀ ਹਿੱਟ ਰਹੇ। ਤੇ ਉਸ ਤੋਂ ਬਾਅਦ ਪੰਮੀ ਦਾ ਵੀ ਜਿਹੜਾ ਕਾਫੀ ਕੰਮ ਚੱਲਿਆ, ਸਟੇਜ ਸ਼ੋਅ ਜਿਹੜੇ ਉਹ ਬਹੁਤ ਮਿਲੇ, ਪਰ ਕਰੋਨਾ ਕਾਲ ਦੇ ਵਿੱਚ ਇਹ ਮਾਰ ਵੱਜੀ ਕਿ ਕੰਮ ਠੱਪ ਹੋ ਗਿਆ, ਸਟੇਜ ਸ਼ੋਅ ਮਿਲਣੇ ਬੰਦ ਹੋ ਗਏ ਤੇ ਉਸ ਤੋਂ ਬਾਅਦ ਗਲਤ ਰਸਤੇ ਤੇ ਪੰਮੀ ਚੱਲ ਪਈ, ਕਿਉਂਕਿ ਮਾਂ ਤੇ ਭੈਣ ਪਹਿਲਾਂ ਤੋਂ ਹੀ ਚਿੱਟੇ ਦੀ ਤਸਕਰੀ ਜਿਹੜੀ ਉਹ ਕਰਦੀ ਸੀਗੀ ਔਰ ਪੰਮੀ ਨੇ ਆਪਣੇ ਭਰਾ ਨੂੰ ਨਾਲ ਲਿਆ ਔਰ ਦੋਨੋਂ ਜਾਣੇ ਮਿਲ ਕੇ ਚਿੱਟੇ ਦਾ ਕਾਰੋਬਾਰ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਤੇ ਹੁਣ 8 ਗ੍ਰਾਮ ਚਿੱਟੇ ਦੇ ਨਾਲ ਪਰਮਜੀਤ ਪੰਮੀ ਨੂੰ ਗ੍ਰਿਫਤਾਰ ਕਰ ਲਿਆ। ਆਪਰੇਸ਼ਨ ਪ੍ਰਹਾਰ 2.0 ਦੇ ਤਹਿਤ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ, ਕਿਉਂਕਿ 12,000 ਤੋਂ ਵੱਧ ਪੁਲਿਸ ਕਰਮੀ ਤੇ 2000 ਤੋਂ ਵੱਧ ਟੀਮਾਂ ਜਿਹੜੀਆਂ ਨੇ ਉਹ ਇਸ ਕੰਮ ਦੇ ਲਈ ਬਣਾਈਆਂ ਗਈਆਂ ਨੇ। ਚਾਹੇ ਉਹ ਕੋਈ ਨਸ਼ਾ ਕਰਦਾ ਹੈ, ਤਸਕਰ ਹੈ ਜਾਂ ਫਿਰ ਕੋਈ ਗੈਂਗਸਟਰ ਹੈ, ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ। ਇਹ ਆਪਰੇਸ਼ਨ ਪ੍ਰਹਾਰ ਦੇ ਤਹਿਤ ਪੰਜਾਬ ਪੁਲਿਸ ਦਾ ਕਹਿਣਾ ਹੈ। ਸੋ ਉਸੇ ਦੇ ਤਹਿਤ ਹੀ ਇਹ ਵੱਡੀ ਕਾਰਵਾਈ ਹੋਈ ਹੈ। ਪਰਮਜੀਤ ਪੰਮੀ ਜਿਹੜੀ ਕਿ Singer ਹੈ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਭਰਾ ਦੇ ਨਾਲ 8 ਗ੍ਰਾਮ ਚਿੱਟੇ ਦੇ ਨਾਲ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਿਉਂਕਿ ਪਹਿਲਾਂ ਇਹ ਜਦੋਂ ਜੇਲ੍ਹ ਤੋਂ ਛੁੱਟ ਕੇ ਆਈ ਤਾਂ ਉਸ ਤੋਂ ਬਾਅਦ ਇਹਨੇ ਆਪਣੇ ਭਰਾ ਨੂੰ ਨਾਲ ਲਿਆ ਤੇ ਦੋਨਾਂ ਨੇ ਮਿਲ ਕੇ ਚਿੱਟੇ ਦਾ ਕੰਮ ਸ਼ੁਰੂ ਕਰ ਦਿੱਤਾ। ਚਿੱਟਾ ਸਮਗਲ ਕਰਦੇ ਸੀ। ਤਾਂ ਹੁਣ ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ 8 ਗ੍ਰਾਮ ਚਿੱਟਾ ਇਹਨਾਂ ਤੋਂ ਹਿਰਾਸਤੀ ਜਿਹੜੀ ਉਹ ਹੋਈ ਹੈ 8 ਗ੍ਰਾਮ ਚਿੱਟੇ ਦੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰਚਾ ਇਹਨਾਂ ਤੇ ਦਰਜ ਕਰ ਦਿੱਤਾ ਗਿਆ ਹੈ ਤੇ ਅਗਲੇਰੀ ਕਾਰਵਾਈ ਜਿਹੜੀ ਹੈ।